ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਵਿੱਚ। ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਜਿਹੜੀ ਅੱਜ ਵਾਲੀ ਵੀਡੀਓ ਜੀ ਆਪਾਂ ਮਸ਼ੀਨ ਵਰਕ ਦੇ ਸੂਟਾਂ ਦੀ ਲੈ ਕੇ ਆਏ, ਬਹੁਤ ਹੀ ਸੋਹਣੇ ਸੋਹਣੇ ਮਸ਼ੀਨ ਵਰਕ ਦੇ ਸੂਟ ਨੇ। ਜਿਵੇਂ ਕਸਟਮਰ ਦੀ ਡਿਮਾਂਡ ਤੇ ਜੀ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਬਣਾਏ ਨੇ। ਤੁਸੀਂ ਆਪਣੇ ਵੀ ਪਸੰਦ ਦੇ ਸਾਨੂੰ ਡਿਜ਼ਾਈਨ ਭੇਜ ਕੇ ਤੁਸੀਂ ਬਣਾ ਸਕਦੇ ਹੋਗੇ। ਇਹ ਤਿੰਨੋਂ ਅਲੱਗ-ਅਲੱਗ ਸਟੱਫ ਤੇ ਬਣੇ ਹੋਏ ਨੇ ਜੀ। ਇਹ ਆਪਣਾ ਕਾਟਨ ਸਟੱਫ ਰਹਿਣ ਵਾਲਾ ਹੈਗਾ, SK brand ਦਾ ਕਾਟਨ ਸਟੱਫ ਰਹੂਗਾ। ਇਹ ਸ਼ਰਟ ਦੇ ਬਿਲਕੁਲ ਵਿਚਕਾਰ ਆਉਣਾ ਹੈਗਾ ਜੀ। ਇਹ ਅੱਗੇ ਫਰੰਟ ਤੇ ਇਹ ਵਾਲਾ ਵਰਕ ਫਰੰਟ ਤੇ ਰਹਿਣ ਵਾਲਾ। ਬਾਜੂ ਤੇ ਆਪਾਂ ਨੇ ਇਹਦੇ ਇਹ ਵਾਲਾ ਫਲਾਵਰ ਰੱਖਿਆ ਜੀ। ਬਹੁਤ ਹੀ ਸੋਹਣਾ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਡਬਲ ਸ਼ੇਡ ਦੇ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ ਤੇ ਸਾਰੇ ਚ ਆਪਣੀ ਛੋਟੀ ਛੋਟੀ ਬੂਟੀ ਪਾਈ ਹੈ ਜੀ। ਜੋ ਕਿ ਇਹਦਾ ਦੁਪੱਟਾ ਹੈਗਾ ਜੀ, ਉਹ ਟਾਈ ਡਾਈ ਰਹਿਣ ਵਾਲਾ ਹੈਗਾ। ਇਹ ਲੇਸ ਨਾਲ ਫਿਨਿਸ਼ਿੰਗ ਕਰੀ ਹੋਈ ਹੈ ਆਪਾਂ, ਨਾਲ ਦੇ ਕਲਰਾਂ ਦੀ ਸਾਰੀ ਲੇਸ ਨਾਲ ਫਿਨਿਸ਼ਿੰਗ ਹੋਈ ਹੋਈ ਹੈ। ਐਵੇਂ ਹੀ ਟਾਈ ਡਾਈ ਦੁਪੱਟਾ ਰਹਿਣ ਵਾਲਾ ਹੈਗਾ ਜੀ। ਇਹ ਸੁਪਰ ਨੈਟ ਦਾ ਦੁਪੱਟਾ ਹੋਊਗਾ ਇਹਦਾ। ਉਸ ਤੋਂ ਬਾਅਦ ਸੈਕੰਡ ਸੂਟ ਆ ਗਿਆ ਆਪਣਾ ਮਹਿੰਦੀ ਕਲਰ ਦਾ। ਇਹ ਆ ਗਿਆ ਜੀ ਆਪਣਾ ਸਟੱਫ ਲੀਲਨ ਚ, ਕਾਟਨ ਚ ਲੀਲਨ ਰਹਿਣ ਵਾਲੀ ਹੈ। ਇਹ ਡਾਰਕ ਮਹਿੰਦੀ ਕਲਰ ਆ ਗਿਆ ਇਹ। ਇਹ ਵਾਲਾ ਗਲੇ ਦਾ ਵਰਕ ਹੈ, ਗਲੇ ਦਾ ਵਰਕ ਆ ਗਿਆ। ਉਸ ਤੋਂ ਬਾਅਦ ਸਾਰੇ ਚ ਫਲਾਵਰ ਆ ਜਾਣਗੇ, ਛੋਟੇ ਫਲਾਵਰ ਤੇ ਵੱਡੇ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ, ਤੇ ਸਾਈਡ ਤੇ ਇਹਦੇ ਨਾ ਨੀਚੇ ਬਿਲਕੁਲ ਘੇਰੇ ਤੇ ਵੱਡੇ ਫਲਾਵਰ ਬਣੇ ਹੋਏ ਨੇ। ਬਹੁਤ ਹੀ ਸੋਹਣੇ ਕਲਰ ਪਾਏ ਹੋਏ ਨੇ। ਤੁਸੀਂ ਜੇ ਕਲਰ ਨੈਕ ਦਾ ਤੇ ਬਾਜੂ ਦਾ ਕਰਵਾਉਣਾ ਚਾਹੁੰਦੇ ਹੋਗੇ, ਉਹ ਵੀ ਸੇਮ ਹੋ ਸਕਦਾ ਡਿਟੋ। ਇਹ ਵਾਲਾ ਇੱਧਰ ਬਾਜੂ ਦਾ ਵਰਕ ਰਹਿ ਜਾਊਗਾ। ਇਹ ਬਾਜੂ ਤੇ ਆਉਣ ਵਾਲਾ ਵਰਕ। ਤੁਸੀਂ ਜਿਵੇਂ ਗਲੇ ਤੇ ਨਾ ਇਹ ਵਾਲਾ ਵਰਕ ਰੱਖ ਕੇ ਘੇਰੇ ਤੇ ਜੇ ਆਪਾਂ ਇਹਨੂੰ ਵੇਲ ਦੀ ਤਰ੍ਹਾਂ ਬਣਾਉਣਾ, ਉਹ ਵੀ ਸੇਮ ਬਣ ਜਾਊਗਾ। ਕੁਝ ਵੀ ਹੁੰਦਾ ਇਹਦੇ ਚੋਂ ਚੇਂਜ ਕਰਨਾ, ਇਹ ਆਪਣੇ ਹੱਥ ਵਿੱਚ ਹੁੰਦਾ, ਆਪਾਂ ਕਿਵੇਂ ਵੀ ਕਰ ਸਕਦੇ ਆਂਗੇ ਇਹਨੂੰ। ਤੇ ਦੁਪੱਟਾ ਇਹਦੇ ਨਾਲ ਪਲੇਨ ਰਹਿਣ ਵਾਲਾ ਤੇ ਲੇਸ ਦੀ ਟਾਈ ਡਾਈ ਦੀ ਆਪਾਂ ਨੇ ਇਹਦੇ ਨਾਲ ਫਿਨਿਸ਼ਿੰਗ ਕਰੀ ਹੈ। ਸੇਮ ਕਲਰਾਂ ਦੀ ਟਾਈ ਡਾਈ ਆਪਾਂ ਨੇ ਇਹਦੇ ਤੇ ਲੇਸ ਲਗਵਾਈ ਹੈ।
ਇਹ ਸੂਟ ਆਪਣੇ ਪਹਿਲਾਂ ਵੀ ਬਣ ਚੁੱਕੇ ਨੇ। ਇਹ ਵਾਲਾ ਸਾਰਾ ਘੇਰੇ ਤੇ ਵਰਕ ਆ ਗਿਆ ਜੀ। ਇਹ ਲਾਈਟ ਜਿਹੇ ਕਲਰ ਦਾ ਸੂਟ ਹੈ ਜੀ। ਉੱਪਰ ਇਹਦੇ ਆਪਾਂ ਨੇ ਡਾਰਕ ਕਲਰ ਦਾ ਇਹਦੇ ਉੱਪਰ ਵਰਕ ਕਰਿਆ ਹੈਗਾ। ਤੇ ਇਹ ਵਾਲਾ ਇਹਦਾ ਮੂਹਰੀ ਆ ਗਈ, ਸੇਮ ਇਹਦੀ ਮੂਹਰੀ ਬਾਜੂ ਸੇਮ ਵਰਕ ਹੋਊਗਾ। ਇਹ ਮੂਹਰੀ ਤੇ ਵਰਕ ਆ ਗਿਆ ਜੀ, ਹੈਵੀ ਮੂਹਰੀ ਬਣੀ ਹੋਈ ਹੈ ਇਹਦੀ। ਤੇ ਬਾਜੂ ਤੇ ਵੀ ਸੇਮ ਵਰਕ ਹੈਗਾ ਤੇ ਆਹ ਵਾਲਾ ਬਾਜੂ ਦਾ ਵਰਕ ਆ ਗਿਆ ਨਾਲ ਆਪਣੇ। ਸਟੱਫ ਇਹਨਾਂ ਦਾ ਮਸਲੀਨ ਦਾ ਰੱਖਿਆ ਆਪਾਂ ਨੇ। ਕੁਆਲਿਟੀ ਇਹਦੀ ਬਹੁਤ ਫਾਈਨ ਹੈ, ਬਹੁਤ ਸੋਹਣਾ ਕੱਪੜਾ ਰਹਿੰਦਾ ਇਹ ਵਾਲਾ। ਤੇ ਦੁਪੱਟਾ ਜਿਹੜਾ ਆਪਾਂ ਨੇ ਇਹਨਾਂ ਦਾ ਟਾਈ ਡਾਈ ਰੱਖਿਆ ਜੀ। ਦੁਪੱਟਾ ਆਪਾਂ ਸਾਰੇ ਦੋਨੇ ਕਲਰਾਂ ਦਾ ਟਾਈ ਡਾਈ ਰੱਖਿਆ, ਨਾਲ ਆਪਾਂ ਸੂਟ ਦੇ ਕਲਰ ਦੀ ਨਾਲ ਆਪਾਂ ਨੇ ਇਹਦੇ ਤੇ ਲੇਸ ਲਗਵਾਈ ਹੈਗੀ। ਤੁਸੀਂ ਪਿਓਰ, ਫੁੱਲ ਪਿਓਰ ਔਰਗੈਂਜਾ ਦਾ ਵੀ ਰੱਖ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗਦਾ। ਬਾਕੀ ਆਪਣੀ ਇੱਛਾ ਦੇ ਅਨੁਸਾਰ ਤੁਸੀਂ ਜਿਵੇਂ ਚਾਹੋ ਉਵੇਂ ਹੋ ਸਕਦਾ। ਜਿਹੜਾ ਨੰਬਰ ਹੈ ਆਪਣਾ ਉਹ ਸਕਰੀਨ ਤੇ ਸ਼ੋ ਹੋ ਰਿਹਾ, ਉੱਥੇ ਜਾ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਸਾਡੇ ਗਰੁੱਪ 'ਚ ਵੀ ਐਡ ਹੋਣਾ ਚਾਹੁੰਦੇ ਤਾਂ ਵੀ ਤੁਸੀਂ ਸਾਨੂੰ WhatsApp ਤੇ ਜਾ ਕੇ ਮੈਸੇਜ ਕਰੋ। ਗਰੁੱਪ 'ਚ ਆਪਾਂ ਪ੍ਰਿੰਟ ਵਗੈਰਾ ਦੀਆਂ ਫੋਟੋਆਂ ਪਾਉਂਦੇ ਰਹਿੰਦੇ ਹੈਗੇ, ਉੱਥੇ ਜਾ ਕੇ ਤੁਸੀਂ ਸਾਡੇ ਨਾਲ ਐਡ ਹੋ ਸਕਦੇ ਹੋ। Thank you.